ਭਾਰਤ ਪੈਟਰੋਲੀਅਮ ਅਤੇ ਐਨਰਜੀ ਡਿਵੈਲਪਮੈਂਟ ਲਿਮਟਿਡ ਵੱਲੋਂ ਤੇਲ ਅਤੇ ਗੈਸ ਬਚਾਓ ਮੁਹਿੰਮ ਦੀ ਕੀਤੀ ਸ਼ੁਰੂਆਤ। ਐਸਐਚਓ ਸਿਟੀ ਭੁਪਿੰਦਰਜੀਤ ਸਿੰਘ ਵੱਲੋਂ ਬੱਚਿਆਂ ਨੂੰ ਪੈਟਰੋਲੀਅਮ ਪਦਾਰਥਾਂ ਦੀ ਬੱਚਤ ਸਬੰਧੀ ਦਿੱਤੀ ਜਾਣਕਾਰੀ, ਇਸ ਉਪਰੰਤ ਝੰਡੀ ਦੇ ਕੇ ਕੀਤਾ ਰਵਾਨਾ। ਇਸ ਮੌਕੇ ਭਾਰਤੀ ਪੈਟਰੋਲੀਅਮ ਦੇ ਟੈਰਾਟਰੀ ਕੋਆਰਡੀਨੇਟਰ ਕਪਿਲ ਨਿਰੰਜਨ, ਸ਼ਮਸ਼ੇਰ ਸਲਤਾਨੀਆ, ਸੇਲਜ਼ ਅਫਸਰ ਆਸ਼ੂਤੋਸ਼ ਗੌਤਮ, ਕੁਸ ਗੁਪਤਾ ਵੱਲੋਂ ਵੀ ਪੈਟਰੋਲੀਅਮ ਬਚਾਉਣ ਸਬੰਧੀ ਸੁਝਾਅ ਦਿੱਤੇ ਗਏ। ਇਸ ਮੌਕੇ ਨਰਸੀ ਰਾਮ ਹੋਲੀ ਹਾਰਟ ਸਕੂਲ ਦੇ ਚੇਅਰਮੈਨ ਸੰਜੀਵ ਕੁਮਾਰ ਸਿੰਗਲਾ, ਪ੍ਰਿੰਸੀਪਲ ਭੁਪਿੰਦਰ ਸਿੰਘ ਵੱਲੋਂ ਅਧਿਕਾਰੀਆਂ ਦਾ ਸਵਾਗਤ ਕੀਤਾ ਗਿਆ।
ਸਰ, ਸ਼ੁਭ ਨਾਮ ਕੀ ਹੈ ਆਪਣਾ?
ਕਪਿਲ ਨਿਰੰਜਨ, territory coordinator, BPCL।
Kapil ਜੀ, ਤੁਸੀਂ ਭਾਰਤ ਪੈਟਰੋਲੀਅਮ ਵੱਲੋਂ ਇੱਕ ਮੁਹਿੰਮ ਸ਼ੁਰੂ ਕੀਤੀ ਗਈ ਹੈ ਵੀ ਬੱਚਿਆਂ ਨੂੰ ਤੋਂ ਹੀ ਸ਼ੁਰੂਆਤ ਕੀਤੀ ਗਈ ਹੈ, ਪੈਟਰੋਲੀਅਮ ਨੂੰ ਬਚਾਓ। ਕਿਸ ਤਰ੍ਹਾਂ ਤੁਸੀਂ ਦੇਖਦੇ ਹੋ ਇਸ ਮੁਹਿੰਮ ਨੂੰ?
जी, हर साल भारत सरकार की तरफ से ये आयोजन होता है इसका, सक्षम इसको बोलते हैं। पहले इसका नाम था OGCF, Oil and Gas Conservation Fortnight। 14 दिन का होता है ये, 14 डेज का, 14 फरवरी से 28 फरवरी तक। तो इसमें हम बच्चों के थ्रू प्रमोट करते हैं कि वो ऑयल कंजर्वेशन खुद अपनाएं और अपने पेरेंट्स को और अपने परिवार वालों को, बाकी लोगों को सिखाएं कि कैसे एनर्जी बचाई जा सकती है, जिससे कि कम से कम उसका यूज़ हो, और कैसे गाड़ी चलाना है जिससे कि कम से कम उसका पेट्रोल डीजल का यूज़ हो, घर में कुकिंग कैसे करनी है, कम फ्लेम पे करनी है, जिससे कि वेस्टेज कम हो आपका कुकिंग फ्यूल का, सोलर एनर्जी का यूज़ करें। ऐसी बहुत सारी चीज़ें हैं जो बच्चों को सिखाई जाएंगी तो प्रमोट बहुत अच्छी तरीके से होगा ये। ये हम लोग दो जगह करेंगे। पहला आज हम कर रहे हैं, इस संडे को कर रहे हैं यहाँ पर मानसा डिस्ट्रिक्ट में। इसके बाद अगले अगले हफ्ते संडे को फिर होगा मुक्तसर में, वहाँ पर साइकिल रैली का आयोजन होगा मुक्तसर।
ਮੈਂ ਸਮਝਦਾ ਕੰਪਨੀ ਵੱਲੋਂ ਇਹ ਬਹੁਤ ਬਹੁਤ ਵਧੀਆ ਉਪਰਾਲਾ ਕੀਤਾ ਗਿਆ ਹੈ, ਕਿਉਂਕਿ ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਫਿਊਲ ਸੇਵਿੰਗ ਬਾਰੇ ਦੱਸਣਾ ਬਹੁਤ ਜ਼ਰੂਰੀ ਆ, ਕਿਵੇਂ ਆਪਾਂ ਫਿਊਲ ਦੀ ਸਹੀ ਵਰਤੋਂ ਕਰਕੇ ਜਿਹੜੇ ਆਪਣੇ ਰਿਸੋਰਸਿਸ ਆ, ਉਹਨਾਂ ਨੂੰ ਆਪਾਂ ਕੰਟਰੋਲ ਕਰ ਸਕਦੇ ਆ ਤੇ ਜਿਹੜੀ ਆਉਣ ਵਾਲੀ ਜਨਰੇਸ਼ਨ ਆ, ਉਹਨਾਂ ਲਈ ਵੀ ਆਪਾਂ ਕੁਝ ਰਾਖਵੀਆਂ ਰਿਸੋਰਸਿਸ ਵਗੈਰਾ ਜਿਹੜੀਆਂ ਹੈਗੀਆਂ, ਜੋ ਆਮ ਬੱਚਿਆਂ ਨੂੰ ਆਪਾਂ ਪੜ੍ਹਾਈਆਂ ਵਿੱਚ ਵੀ ਸਿਖਾਉਂਦੇ ਆ ਕਿ ਕਿਸ ਤਰ੍ਹਾਂ ਆਪਾਂ ਆਪਦੇ ਰਿਸੋਰਸਿਸ ਪ੍ਰੀਜ਼ਰਵ ਕਰਕੇ ਆਉਣ ਵਾਲੀ ਜਨਰੇਸ਼ਨ ਵਾਸਤੇ ਆਹ ਚੀਜ਼ਾਂ ਉਹਨਾਂ ਲਈ ਵੀ ਮੁਹੱਈਆ ਕਰਾ ਸਕਦੇ ਹਾਂ, ਤਾਂ ਕਿ ਉਹ ਜਨਰੇਸ਼ਨ, ਆਉਣ ਵਾਲੀ ਜਨਰੇਸ਼ਨ ਵੀ ਆਪਣੀ ਜਨਰੇਸ਼ਨ ਨੂੰ ਯਾਦ ਰੱਖਣ ਕਿ ਆਪਾਂ ਨੇ ਕੀ ਕੀ ਉਪਰਾਲੇ ਕੀਤੇ ਸੀ। ਤੇ ਮੈਂ ਸਮਝਦਾ ਕਿ ਸਕੂਲ ਦੇ ਨਾਲ ਜੁੜ ਕੇ ਕੰਪਨੀ ਨੇ ਜਾਂ ਕੰਪਨੀ ਵੱਲੋਂ ਆਹ ਉਪਰਾਲਾ ਕੀਤਾ ਗਿਆ, ਤਾਂ ਅਸੀਂ ਬਹੁਤ ਖੁਸ਼ ਹਾਂ ਕਿ ਇਸ ਤਰ੍ਹਾਂ ਦੇ ਕਾਰਜਕ੍ਰਮ ਜ਼ਰੂਰ ਹੋਣੇ ਚਾਹੀਦੇ ਹੈ। ਬੱਚਿਆਂ ਵਿੱਚ ਜਾਗਰੂਕਤਾ ਲਿਆਉਣੀ ਚਾਹੀਦੀ ਹੈ ਤੇ ਬੱਚਿਆਂ ਨੂੰ ਇਹਨਾਂ ਚੀਜ਼ਾਂ ਬਾਰੇ ਪਤਾ ਹੋਣਾ ਚਾਹੀਦਾ ਕਿ ਕਿਵੇਂ ਆਪਾਂ ਤੇਲ ਦੀ ਸਹੀ ਵਰਤੋਂ ਕਰਕੇ ਇੱਕ ਵਧੀਆ ਜਨਰੇਸ਼ਨ ਵਾਸਤੇ ਰਿਸੋਰਸਿਸ ਤਿਆਰ ਕਰ ਸਕਦੇ ਹਾਂ।
ਵਾਤਾਵਰਨ ਤੇ ਕੀ ਪ੍ਰਭਾਵ ਪਊਗਾ ਇਹਨਾਂ ਦੇ ਨਾਲ?
ਵਾਤਾਵਰਨ ਤੇ ਦੇਖੋ ਜੀ, ਅੱਜ ਕੱਲ੍ਹ ਜਿਵੇਂ ਪੋਲਿਊਸ਼ਨ ਦਾ ਬਹੁਤ ਬੋਲਾ ਬਾਲਾ ਹੈਗਾ, ਤੇ ਚੂੰਕਿ ਆਪਾਂ ਇਹ ਵੀ ਜਾਣਦੇ ਹਾਂ ਕਿ ਜਿਹੜੀ ਆਉਣ ਵਾਲੀ ਜਨਰੇਸ਼ਨ ਹੈਗੀ ਹੈ ਤੇ ਜਿਹੜੀ ਕਮਿੰਗ ਜਿਹੜੀ ਯੰਗ ਜਨਰੇਸ਼ਨ ਆ, ਉਹਨਾਂ ਦੇ ਕੰਧੇ ਉੱਪਰ ਬਹੁਤ ਵੱਡਾ ਭਾਰ ਹੈਗਾ ਕਿ ਜੇ ਉਹ ਇਸ ਤਰ੍ਹਾਂ ਦੇ ਕਾਰਜਕ੍ਰਮ ਵਿੱਚ ਜਾਗਰੂਕ ਹੁੰਦੇ ਆ ਤੇ ਨਾਲ ਆਪਣੀ ਸੁਸਾਇਟੀ ਵਿੱਚ ਤੇ ਜਿੱਥੇ ਉਹ ਜਾਂਦੇ ਆ ਯੰਗ ਜਨਰੇਸ਼ਨ, ਤੇ ਉਹਨਾਂ ਨੂੰ ਜਾਗਰੂਕ ਕਰਨਗੇ, ਤੇ ਮੈਨੂੰ ਲੱਗਦਾ ਵਾਤਾਵਰਨ ਵਿੱਚ ਬਹੁਤ ਹੱਦ ਤੱਕ ਜੋ ਆਪਣਾ ਕੰਟਰੀ ਜਿਹੜੀ ਹੈਗੀ ਆ, ਬੜੇ ਸਕੇਲ ਤੇ ਆਪਾਂ ਦੇਖਦੇ ਆ ਪੋਲੂਸ਼ਨ ਦੇ ਵਿੱਚ ਉਹਨਾਂ ਦੇ ਨੰਬਰ ਆਉਂਦਾ, ਉੱਪਰ ਉੱਪਰ ਨੰਬਰ ਆਉਂਦਾ, ਤੇ ਉਹ ਕਾਫੀ ਹੱਦ ਤੱਕ ਕਾਫੀ ਪਿੱਛੇ ਚਲਿਆ ਜਾਏਗਾ ਤੇ ਆਪਾਂ ਇਸ ਖੇਤਰ ਵਿੱਚ ਕਾਫੀ ਤਰੱਕੀ ਕਰ ਸਕਦੇ ਹਾਂ।
ਇਹ ਜੀ ਬਹੁਤ ਵਧੀਆ ਉਪਰਾਲਾ ਹੈਗਾ ਜੀ, ਜੇ ਜਿਹੜੀ ਬੱਚਿਆਂ ਤੋਂ ਸ਼ੁਰੂਆਤ ਕੀਤੀ ਗਈ ਹੈ ਜੀ ਤੇਲ ਬਚਾਓ ਮੁਹਿੰਮ ਬਾਰੇ। ਪੈਟਰੋਲੀਅਮ ਪਦਾਰਥਾਂ ਦੇ ਇਹਨਾਂ ਦੇ ਆਏ ਹੋਏ ਨੇ ਨੁਮਾਇੰਦੇ, ਸੈਂਟਰ ਤੋਂ ਵੀ ਆਏ ਨੇਗੇ। ਸਕੂਲ ਵੱਲੋਂ ਜੋ ਮੁਹਿੰਮ ਰੱਖੀ ਗਈ ਹੈਗੀ ਆਪਣੇ ਬੱਚਿਆਂ ਨੂੰ ਜਾਗਰਤ ਕਰਨ ਵਾਸਤੇ, ਬਹੁਤ ਵਧੀਆ ਹੈਗਾ। ਇਹ ਜੇ ਪੁਲਿਸ ਪ੍ਰਸ਼ਾਸਨ ਸਾਡਾ ਫਰਜ਼ ਬਣਦਾ ਸੁਰੱਖਿਆ ਪੱਖੋਂ ਵੀ ਇਹਨਾਂ ਦੇ ਨਾਲ ਚੱਲਣਾ। ਅਸੀਂ ਬਹੁਤ ਖੁਸ਼ ਹਾਂ ਗੱਲ ਤੋਂ।
ਬੁਢਲਾਡਾ ਦੀਆਂ ਖਬਰਾਂ ਜਾਣਨ ਲਈ ਸਾਡੇ ਚੈਨਲ Budhlada Halchal ਨੂੰ ਸਬਸਕ੍ਰਾਈਬ ਕਰੋ ਅਤੇ ਪੋਸਟ ਨੂੰ ਲਾਈਕ ਅਤੇ ਸ਼ੇਅਰ ਕਰੋ।